ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੋਂ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਤੇ ਅੱਜ ਤਾਂ ਰੱਬ ਨੇ ਧੁੱਪ ਬਹੁਤ ਤਿੱਖੀ ਚੜਾਈ ਹੋਈ ਹੈ, ਸਾਰਾ ਦਿਨ ਹੋ ਗਏ ਬਹੁਤ ਜ਼ਿਆਦਾ ਗਰਮੀ ਸੀਗੀ, ਹੁਣ ਥੋੜ੍ਹੀ ਜਿਹੀ ਬੱਦਲਵਾਈ ਜਿਹੀ ਹੋਈ ਹੈ। ਮੋਢੇ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਉੱਪਰ ਨਹੀਂ ਮੋਢਾ ਚੱਕਿਆ ਜਾਂਦਾ ਹੈਗਾ, ਪਰ ਕੰਮ ਕਾਰ ਤਾਂ ਕਰਨੇ ਹੈ ਹਨਾ, ਕੰਮ ਕਾਰ ਕਰੇ ਬਿਨਾਂ ਨਹੀਂ ਸਰਦਾ ਹੈਗਾ। ਅੱਜ ਤਾਂ ਮੈਂ ਉੱਠੀ ਵੀ 4 ਵਜੇ ਦੀ ਹੋਈ ਹਾਂ, 4 ਵਜੇ, ਹਾਂ 4 ਵਜੇ ਉੱਠੀ ਸੀਗੀ ਅੱਜ ਤਾਂ ਮੈਂ। ਬਸ 4 ਵਜੇ ਤੋਂ ਉੱਠ ਕੇ ਸਵੇਰੇ ਖੀਰ ਪ੍ਰਸ਼ਾਦ ਬਣਾਇਆ ਤੇ ਆਪਣਾ ਤੋਰੀਆਂ ਦੀ ਸਬਜ਼ੀ ਬਣਾਈ। ਮੋਢਾ ਨਾ ਊਂ ਤਾਂ ਬਾਂਹ ਠੀਕ ਹੈ, ਕੰਮ ਕਰੀ ਜਾਊਗੀ ਨੀਚੇ ਨੀਚੇ ਜਿਵੇਂ ਮਰਜ਼ੀ ਕੰਮ ਕਰੀ ਜਾਓ, ਜਦੋਂ ਐਂ ਚੱਕਣ ਦੀ ਵਾਰੀ ਆਉਂਦੀ ਨਾ ਉਦੋਂ ਬਹੁਤ ਤਕਲੀਫ ਹੁੰਦੀ ਹੈ। ਮੈਂ ਨਾ ਕਦੇ ਦਰਦ ਦੀ ਗੋਲੀ ਨਾ ਖਾਧੀ ਨਹੀਂ ਹੈਗੀ ਅੱਜ ਤੱਕ। ਮੈਨੂੰ ਕਈ ਭੈਣਾਂ ਨੇ, ਇੱਕ ਦੋ ਭੈਣ ਨੇ ਕਮੈਂਟ ਕਰਿਆ ਸੀਗਾ ਕਿ ਤੁਸੀਂ ਗਰਮ ਪਾਣੀ ਦੀ ਬੋਤਲ ਫੇਰ ਲਓ ਜਾਂ ਕੁਛ ਹਨਾ। ਭੈਣੇ ਇੰਨੇ ਕੰਮ ਕਾਰ 'ਚ ਟਾਈਮ ਕਿੱਥੇ ਲੱਗਦਾ ਹੈ ਹਨਾ। ਇਹ ਹੁੰਦਾ ਵੀ ਚਲੋ ਪਹਿਲਾਂ ਆਹ ਕੰਮ ਕਰ ਲਈਏ, ਆਹ ਕੰਮ ਕਰ ਲਈਏ, ਟਾਈਮ ਦੀ ਤਾਂ ਸਾਰੀ ਕਮੀ ਹੈ। ਬਸ ਫਿਰ ਥੋੜ੍ਹਾ ਦੁਪਹਿਰੇ ਰੈਸਟ ਕਰ ਲਈ, ਰੈਸਟ ਕਰਨ ਤੋਂ ਬਾਅਦ 'ਚ ਹੁਣ ਮਸ਼ੀਨ ਲਾਈ ਹੋਈ ਹੈ, ਕੱਪੜੇ ਧੋਣ ਤੇ ਲੱਗੀ ਹੋਈ ਹਾਂ ਹੁਣ। ਬਸ ਹੁਣ ਤਿਉਹਾਰ ਸ਼ੁਰੂ ਹੋ ਜਾਣੇ, ਤਿਉਹਾਰ ਸ਼ੁਰੂ ਹੋਣ ਤੋਂ ਬਾਅਦ 'ਚ ਨਾਲ ਦੀ ਨਾਲ ਤਿਉਹਾਰ ਸ਼ੁਰੂ ਹੋ ਗਏ। ਬਸ ਹੁਣ ਸਾਫ਼ ਸਫਾਈਆਂ, ਮੈਂ ਸੋਚਦੀ ਹਾਂ ਵੀ ਹੌਲਾ ਹੌਲਾ ਥੋੜ੍ਹੀ ਥੋੜ੍ਹੀ ਸਫਾਈ ਕਰਨੀ ਸ਼ੁਰੂ ਕਰਦਾ, ਨਹੀਂ ਤਾਂ ਨਾ ਮੈਨੂੰ ਫਿਰ ਇੱਕਦਮ ਇਹ ਹੋ ਜਾਂਦਾ ਵੀ ਮੈਂ ਅੱਜੇ ਸਾਰੀ ਸਫਾਈ ਕਰ ਦੇਵਾਂ, ਫਿਰ 2 ਦਿਨਾਂ ਦੇ ਵਿੱਚ ਸਾਰੀ ਸਫਾਈ ਕਰਦੀ ਹਾਂ। ਮੈਂ ਦੇਖਦੀ ਵੀ ਇੱਕ ਇੱਕ ਕਮਰੇ ਨੂੰ ਜਿਵੇਂ ਘੰਟਾ 2 ਘੰਟਾ ਲੱਗਿਆ, ਹੌਲਾ ਹੌਲਾ ਅਲਮਾਰੀਆਂ ਸਾਫ਼ ਕਰੀ ਜਾਊਂਗੀ, ਕਿਉਂਕਿ ਚਲੋ ਫਿਰ ਤਾਂ ਸ਼ਰਾਧ ਚੜੀ ਨੇ ਤੇ ਪਹਿਲਾਂ ਸ਼ਰਾਧ ਸੀਗਾ ਤੇ ਅਸੀਂ ਵੀ ਮਤਲਬ ਕਿ ਮੈਂ ਪਾਇਆ ਸੀਗਾ ਆਪਣੇ ਦਾਦੇ ਸਹੁਰੇ ਦਾ ਸ਼ਰਾਧ। ਅੱਗੇ ਮੰਮੀ ਪਾਉਂਦੇ ਹੁੰਦੇ ਸੀਗੇ, ਹੁਣ ਮੰਮੀ ਕੈਨੇਡਾ ਨੇ। ਇਸ ਵਾਰ ਮੈਂ ਦੂਸਰੀ ਵਾਰ, ਪਹਿਲਾਂ ਪਿਛਲੇ ਸਾਲ ਪਹਿਲੀ ਵਾਰੀ ਪਾਇਆ ਸੀਗਾ ਸ਼ਰਾਧ ਮੰਮੀ ਦੇ ਬਿਨਾਂ, ਇਸ ਵਾਰੀ ਹੁਣ ਦੂਸਰੀ ਵਾਰ ਹੋ ਗਈ। ਤੇ ਬਸ ਮੈਂ ਸੋਚਿਆ ਹੁਣ ਕੱਪੜੇ ਧੋ ਧੋ ਕੇ ਥੋੜ੍ਹੀ ਦੇਰ ਬਾਹਰ ਸੁੱਕਣੇ ਪਾ ਦਿੰਦੀ ਹਾਂ, ਬਾਹਰ ਸੁੱਕ ਜਾਣਗੇ ਫਿਰ ਆਪਣਾ ਸਟੈਂਡ ਤੇ ਪਾ ਲੂੰਗੀ। ਹਜੇ ਤਾਂ ਧੁੱਪ ਹੈਗੀ ਹੈ, ਜੇ ਧੁੱਪ ਨਾ ਹੋਵੇ ਫਿਰ ਔਖਾ ਹੋ ਜਾਂਦਾ।
ਕਦੇ ਬੱਦਲ ਹੋ ਜਾਂਦਾ, ਦੇਖੋ ਬੱਦਲ ਜੀ ਮੋਟੇ ਮੋਟੇ ਜਿਹੇ ਆ ਗਏ, ਕਦੇ ਧੁੱਪ ਨਿਕਲ ਜਾਂਦੀ ਹੈ। ਆ ਗਏ ਪਾਪਾ ਜੀ? ਲੋ ਜੀ, ਆਹ ਉਰੇ ਪਾਪਾ ਜੀ ਨੇ ਪੌਦ ਬੀਜੀ ਸੀਗੀ, ਪਤਾ ਨਹੀਂ ਜੰਮਣੀ ਸ਼ੁਰੂ ਹੋ ਗਈ, ਪਤਾ ਨਹੀਂ, ਦੇਖਾਂ। ਨਹੀਂ, ਹਜੇ ਨਹੀਂ ਜੰਮਣੀ, ਹੋ ਗਈ ਸ਼ੁਰੂ ਜੰਮਣੀ ਵਿੱਚ ਵਿੱਚ। ਆ ਦੇਖੋ, ਆ ਦੇਖੋ ਕਿੰਨੀ ਇਕੱਠੀ ਹੋ ਬੀਜ ਦੀ, ਪਤਾ ਨਹੀਂ ਕਿਸ ਚੀਜ਼ ਦੀ ਹੈ, ਕਾਫੀ ਬੀਜੀ ਹੋਈ ਹੈ। ਪਤਾ ਬਾਅਦ ਚ ਲੱਗੂਗਾ ਵੀ ਕਿਹੜੀ ਕਿਹੜੀ ਕਿਸ ਚੀਜ਼ ਦੀ ਆ। ਦੇਖੋ ਹੋ ਰਹੀ ਹੈ। ਤੇ ਬਾਕੀ ਬਈ ਪੇਠੇ ਵਾਧੂ ਲੱਗ ਰਹੇ ਨੇ, ਕੱਦੂ ਪੇਠੇ। ਆ ਦੇਖ, ਆਹ ਕੁੱਤੇ ਆਂਦੇ ਨੇ ਇਹਨੂੰ ਵੱਢਣ ਟੋਮੀ ਨੂੰ। ਉਹ ਦੇਖ ਕਿੱਡਾ ਵੱਡਾ ਲਾਲ ਜਿਹਾ ਕੁੱਤਾ ਹੈ, ਅੰਦਰ ਹੀ ਆ ਜਾਂਦੇ ਨੇ ਵੱਢਣ। ਦੇਖੋ ਆਲੇ ਦੁਆਲੇ ਦਾ ਵਿਊ ਦਿਖਾਈਏ ਤੁਹਾਨੂੰ। ਬਸ ਹੁਣ ਸਰਦੀਆਂ ਦੇ ਫੁੱਲ ਲਾਈਏ ਲਿਆਣ ਕੇ। ਟੋਮੀ ਨੂੰ ਐ ਮੇਰੇ ਪਿੱਛੇ ਆ ਗਈ। ਦੇਖੋ ਤਾਂ ਟੋਮੀ ਦੇ ਤਮਾਸ਼ੇ ਦੇਖੋ, ਮੇਰੇ ਪਿੱਛੇ ਆ ਗਈ। ਹੁਣ ਮੈਨੂੰ ਕੋਈ ਲੋੜ ਨਹੀਂ ਹੈਗੀ ਡਰਨ ਦੀ, ਨਾਲ ਦੀ ਨਾਲ ਭੱਜ ਗਿਆ। ਆਹ ਅੰਬ ਸਾਰਾ ਇਹਨੇ ਕੱਦੂਆਂ ਨੇ, ਪੇਠਿਆਂ ਨੇ ਸੁਕਾ ਤੇ, ਬਸ ਮਿਰਚਾਂ ਵੀ ਸੁੱਕ ਚੱਲੀਆਂ ਇਹ ਤਾਂ ਹੁਣ। ਦੇਖੋ, ਤੁਸੀਂ ਦੱਸਿਓ ਵੀ ਇਹ ਚੱਲਣਗੀਆਂ ਹੁਣ ਜਾਂ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਵੀ ਚੱਲਣਗੀਆਂ, ਕਿਉਂਕਿ ਪਾਣੀ ਜ਼ਿਆਦਾ ਖੜ ਗਿਆ ਸੀਗਾ ਨਾ ਇੱਥੇ। ਮਸੰਮੀਆਂ ਲੱਗੀਆਂ ਤਾਂ ਖਾਸੀਆਂ ਹੋਈਆਂ ਤੀਆਂ, ਰਹਿ ਤਾਂ ਥੋੜੀ ਜਿਹੀਆਂ ਗਈਆਂ। ਅੱਛਾ, ਇੱਕ ਅੱਧੀ ਉੱਪਰ ਹੈ। ਆ ਇਸ ਇੱਧਰਲੇ ਟਾਹਣੇ ਨੂੰ ਜ਼ਿਆਦਾ ਲੱਗੀਆਂ ਹੋਈਆਂ ਨੇ। ਆ ਝੁਕਿਆ ਪਿਆ ਏ। 1, 2, 3, 4, 5, 6, 7। ਇਹਨੂੰ ਇਕੱਲੇ ਟਾਹਣੇ ਨੂੰ ਸੱਤ ਲੱਗੀਆਂ ਹੋਈਆਂ ਨੇ, ਬਸ ਇੱਕ ਦੋ ਉੱਪਰ ਹੋਊਗੀ। ਛੋਟੇ ਛੋਟੇ ਪੇਠੇ ਵਿੱਚੇ ਵੱਡੇ ਵੱਡੇ ਲੱਗ ਰਹੇ ਨੇ। ਸਾਰੇ ਪੁੱਛਦੇ ਨੇ ਵੀ ਤੁਹਾਡੇ ਘੀਆ ਨਹੀਂ ਲੱਗੀ। ਬਾਈ, ਸਾਡੇ ਘੀਆ ਨਹੀਂ ਲੱਗੀ ਹੋਈ ਹੈਗੀ, ਸਾਡੇ ਪੇਠੇ ਲੱਗੇ ਹੋਏ ਨੇ। ਕਈ ਕਹਿ ਦੇਣਗੀਆਂ ਮੇਰੀ ਭੈਣਾਂ ਹਨਾ, ਮਤਲਬ ਕਿ ਭੈਣਾਂ ਕੀ, ਪਿੰਡ ਚੋਂ ਏ ਜਾਂ ਸਹੇਲੀਆਂ ਸੁਹੇਲੀਆਂ ਕਹਿ ਦੇਣਗੀਆਂ ਵੀ ਹਨਾ, ਵੀ ਜੇ ਘੀਆ ਹੈਗੀ, ਘੀਆ ਦੇ ਦਿਓ। ਮੈਂ ਕਿਹਾ ਬਈ ਘੀਆ ਸਾਡੇ ਲੱਗੀ ਨਹੀਂ ਹੈਗੀ, ਪੇਠੇ ਵਾਧੂ ਲੱਗੇ ਹੋਏ ਨੇ। ਆਹ ਉਰੇ ਕਹਿੰਦੇ ਤਾਂ ਸੁੱਖੀ ਇੱਕ ਘੀਆ ਲੱਗੀ ਹੋਈ ਹੈ, ਦੇਖਾਂ ਕਿੱਥੇ ਲੱਗੀ ਹੋਈ ਹੈ। ਨਹੀਂ, ਛੋਟੀ ਛੋਟੀ ਘੀਆ ਹੋ ਕੇ ਪਤਾ ਨਹੀਂ ਕਾਹਤੋਂ ਝਾੜ ਦਿੰਦੀਆਂ ਨੇ। ਬਸ ਆਹ ਦੇਖੋ, ਇੱਥੇ ਉਹ ਬੀਜਣਾ ਸੀਗਾ ਆਪਾਂ ਨੇ ਸਾਗ ਵਗੈਰਾ। ਚਲ ਕੋਈ ਨਹੀਂ, ਹੁਣ ਧੁੱਪਾਂ ਜਿਵੇਂ ਜਿਵੇਂ ਹੁਣ ਇਸ ਬਈ ਅਗਲੀ ਵਾਰ ਤਾਂ ਆਪਣੇ ਚੀਕੂ ਨੂੰ ਕਾਫੀ ਚੀਕੂ ਲੱਗ ਜਾਣੇ ਆ। ਦੇਖੋ, ਬਾਕੀ ਉਦੋਂ ਤੱਕ ਪਤਾ ਨਹੀਂ ਕਿੰਨੇ ਕੁ ਝੜਨਗੇ, ਕਿੰਨੇ ਕੁ ਰਹਿਣਗੇ। ਆਹ ਮਿਰਚਾਂ ਦਾ ਬੂਟਾ ਅਸੀਂ ਘਰੇ ਉਗਾਇਆ ਸੀਗਾ, ਮਤਲਬ ਕਿ ਪਨੀਰੀ ਉਗਾਈ ਸੀਗਾ, ਇੱਕ ਬੂਟਾ ਹੋਇਆ ਸੀਗਾ। ਆਹ ਘੀਆ ਲੱਗ ਰਹੀ ਇੱਕ ਚੂਆ ਜਿਹਾ ਬਾਸ। ਆਹ ਦੇਖੋ, ਕਿੰਨੇ ਦਿਨਾਂ ਬਾਅਦ ਇੱਕ ਐਡੀ ਕੁ ਘੀਆ ਲੱਗੀ ਹੈ।
ਮਸ਼ੀਨ ਲਾਈ ਹੋਈ ਹੈ ਬਸ, ਤੇ ਬਸ ਹੁਣ ਕੱਪੜੇ ਹੋਰ ਧੋਨੀ ਆ ਜਾ ਕੇ। ਇੱਕ ਤਾਂ ਬਾਂਹ ਦਾ ਬੜਾ ਔਖਾ ਹੋਇਆ ਪਿਆ ਐ, ਮੋਸ ਕੇ ਤਾਂ ਉੱਪਰ ਬਾਂਹ ਹੋਊਗੀ, ਪਰ ਮੋਢਾ, ਐ ਮੋਢਾ ਚੱਕਦੇ ਵੀ ਨਾ ਬਹੁਤ ਤਕਲੀਫ ਹੁੰਦੀ ਹੈ, ਪਤਾ ਨਹੀਂ ਕਾਹਤੋਂ। ਮੈਨੂੰ ਸਮਝ ਨਹੀਂ ਆਈ ਵੀ ਇਹ ਇੱਕਦਮ ਹੋਇਆ ਕੀ ਹੈ। ਜਾਂ ਤਾਂ ਐ ਹੋਵੇ ਹੈ ਨਾ ਬਈ ਕੁਛ ਵੱਜਿਆ ਜਾਂ ਕੁਛ ਭਾਰਾ ਸਮਾਨ ਚੱਕਿਆ ਜਾਂ ਡਿੱਗੀ ਹੈ, ਹਨਾ। ਅੰਗੂਰਾਂ ਦੀ ਬੇਲ ਵੀ ਫੁੱਟਣੀ ਸ਼ੁਰੂ ਹੋ ਗਈ। ਲੋ ਜੀ, ਭਿੰਡੀਆਂ ਤੋੜ ਲਈ, ਕੁਛ ਤਾਂ ਸਰਦਾਰ ਜੀ ਲਿਆਏ ਸੀ, ਕੁਛ ਇੱਥੋਂ ਤੋੜ ਲਈ। ਇੰਨੇ ਮਸ਼ੀਨ ਨੂੰ ਗੇੜਾ ਆਊਗਾ। ਹੈਗਾ ਤਾਂ ਨੀਚੇ ਗਿੱਲਾ ਜਿਹਾ ਹੀ, ਚਲੋ ਦੇਖੀ ਜਾਊਗੀ। ਆਹ ਤਾਂ ਪੱਕ ਗਈਆਂ, ਵਿੱਚ ਵਿੱਚ ਤਾਂ ਕਾਫੀ ਪੱਕੀਆਂ ਪਈਆਂ ਨੇ। ਆ ਦੇਖੋ, ਪੈਰ ਗੱਡ ਰਿਹਾ ਹਜੇ ਵੀ ਵਿੱਚ ਵੀ, ਇੰਨਾ ਕੁ ਜ਼ਿਆਦਾ ਗਿੱਲਾ ਪਿਆ ਉਰੇ। ਪਾਣੀ ਜ਼ਿਆਦਾ ਖੜਿਆ ਸੀਗਾ ਨਾ ਇੱਥੇ ਭਿੰਡੀਆਂ 'ਚ। ਪਤਾ ਨਹੀਂ ਇਹ ਪਾਣੀ ਕਰਕੇ ਭਿੰਡੀਆਂ ਵੀ ਪਾਣੀ ਸੋਹਣਾ ਰਹਿ ਗਿਆ ਨਾ ਚ ਤਾਂ ਚੱਲ ਗਈਆਂ ਇਹ, ਰੱਬ ਜਾਣੇ ਹੁਣ। ਅੰਦਰ ਤਾਂ ਜਿਹੜੇ ਕਮਰੇ 'ਚ, ਨਾ ਕਮਰੇ 'ਚ ਗਈ, ਅੰਦਰ ਤਾਂ ਜਿੰਨੀਆਂ ਵੀ ਭਿੰਡੀਆਂ ਸੀਗੀਆਂ ਸਾਰੀਆਂ ਸੁੱਕ ਸੱਕ ਗਈਆਂ। ਬੱਦਲ ਦੀ ਆਵਾਜ਼ ਆ ਰਹੀ ਤੁਹਾਨੂੰ ਗੜੂੰ ਗੜੂੰ ਜੀ ਦੀ, ਪਤਾ ਨਹੀਂ ਭਾਈ ਜਹਾਜ਼ ਹੈ, ਪਤਾ ਨਹੀਂ ਬੱਦਲ ਹੈ। ਬੱਦਲ ਦੇਖੋ ਕਿਵੇਂ ਕਾਲਾ ਕਾਲਾ ਜਿਹਾ ਹੋਣ ਲੱਗ ਗਿਆ। ਬਹੁਤ ਗਰਮੈਸ਼ ਹੈ ਅੱਜ ਵੀ। ਲੋ ਜੀ, ਇੰਨੀਆਂ ਕੁ ਭਿੰਡੀਆਂ ਤੋੜ ਲਈਆਂ ਆਪਾਂ ਨੇ, ਤੇ ਹੁਣ ਥੋੜ੍ਹੀ ਜਿਹੀ ਸਾਹ ਜਿਹੀ ਆਈ, ਵਿੱਚ ਤੇ ਬਹੁਤ ਗਰਮੀ ਜਿਹੀ ਹੋ ਗਈ ਸੀਗੀ। ਤੇ ਚਲੋ, ਮੈਂ ਤਾਂ ਇੱਥੇ ਹੀ ਲੱਗੀ ਕੰਮ 'ਚ, ਤੇ ਕੱਪੜੇ ਮੇਰੇ ਅੱਧੇ ਵਿਚਾਲੇ ਪਏ ਨੇ ਧੋਣ ਵਾਲੇ। ਇੱਕ ਤਾਂ ਚੱਪਲਾਂ ਵੀ ਸਾਰੀਆਂ ਗਾਰੇ 'ਚ ਭਰ ਗਈਆਂ, ਕੀ ਕਰਾਂ, ਉੱਥੇ ਜਾ ਕੇ ਧੋਵਾਂ। ਹੋ ਗਿਆ ਟਾਈਮ, ਥਾਰਾ ਟਾਈਮ। ਹੈਂ? ਪਿੱਛੇ ਮੁੜ ਜਾਏਗਾ ਹੁਣ, ਦੇਖੀ। ਹੁਣ ਹੱਥ ਧੋ ਆ ਕੇ ਦੇਖਾਂ, ਸੀਟ ਲਿਆਈ ਉਰੇ, ਦੇਖਾਂ। ਹਾਂ। ਅੱਛਾ, ਉਰਤੇ ਵੱਢ ਰਿਹਾ ਕੱਖ, ਗਲੇ ਉੱਧਰ ਤੇ ਭੇਜਿਆ ਤਾਂ ਕੱਖ ਵੱਢਣ। ਦਿਖਾ ਤਾਂ ਦੇ ਫਿਰ ਲਿਆਣਗੇ। ਕਿਆ ਕਰਨਾ ਹੈ? ਮੈਂ ਡੀਜ਼ਲ ਕਿੱਥੇ ਤੇ ਦਵਾਂ ਲਿਆਣ ਕੇ? ਮੈਂ ਕਿੱਥੇ ਤੇ ਦਵਾਂ ਡੀਜ਼ਲ ਲਿਆਣ ਕੇ?
ਲੋ ਜੀ, ਆਟਾ ਵਗੈਰਾ ਆਪਾਂ ਨੇ ਗੁੰਨ ਲਿਆ ਤੇ ਬਸ ਹੁਣ ਰੋਟੀ ਬਣਾਉਣ ਦੀ ਤਿਆਰੀ ਹੈ। ਉਧਰ ਗੈਸ ਤੇ ਤਵਾ ਰੱਖ ਦਿਆ, ਪਰ ਉਸ ਤੋਂ ਪਹਿਲਾਂ ਕੱਪੜੇ ਤਾਰ ਲਿਆਵਾਂ ਬਾਹਰ ਤੋਂ। ਉੱਪਰਲੇ ਵੀ ਤਾਰ ਲੈਂਦੀ। ਦੇਖੀ, ਰਾਤ ਤੱਕ ਕੋਈ ਕੋਈ ਤਾਰਾ ਹੈ ਤਾਂ। ਅੱਛਾ, ਬਸ ਆ ਕੁਰਸੀ ਪਰ ਰੱਖ ਲੈ ਜਾਣੇ ਇਕੱਠੇ ਕਰਕੇ ਸਾਰੇ। ਹੁਣ ਜਦੋਂ ਮੇਰੀ ਬਾਂਹ ਨੂੰ ਆਪੇ ਫਰਕ ਪੈ ਗਿਆ। ਬਾਹਰ ਦਾ ਵਿਊ ਦੇਖੋ। ਤਾਰਾ ਤੂਰਾ ਤਾਂ ਕੋਈ ਨਹੀਂ, ਰਾਤੀ ਲੱਗੇ ਸੀਗਾ ਬਈ ਚੰਦਰ ਗ੍ਰਹਿਣ। ਧੁੱਪ ਕਰ ਹੋ ਰਿਹਾ ਹੁਣ ਮੈਨੂੰ ਲੱਗਦਾ। ਆ ਚਾਦਰਾਂ ਜਿਹੀਆਂ ਰੋਜ਼ ਪਾ ਦਿੰਦੇ ਆ ਸੁੱਕਣੀਆਂ, ਨਾ ਸੁੱਕੇ ਵਿਚਾਰੀਆਂ ਨਾ ਵਾਸਤੇ, ਫੇਰ ਮੀਂਹ ਗਿੱਲੀਆਂ ਕਰਦਾ ਹੈ। ਹੁਣ ਤਾਂ ਨਹੀਂ ਮਿਲਦੀ ਮੈਂਸ ਦੁਬਾਰੇ, ਹੈਂ?
ਮੈਨੂੰ ਦੇਖੀ, ਮੈਨੂੰ ਤਾਂ ਲੱਗ ਰਿਹਾ ਉਤਾਰਿਆ ਨਹੀਂ ਹੈ।
ਅੱਜ ਬਈ ਸਾਡੀ ਮੈਂਸ ਟੱਕਰ ਗਈ, ਦੁੱਧ ਨਹੀਂ ਦਿੱਤਾ ਹੈਗਾ।
ਦੇਖਦਾ ਤੂੰ, ਮਾਰੀ ਨਹੀਂ। ਥੋੜਾ ਬਹੁਤ ਆ ਗਿਆ।
ਦੇਖ ਲੈ ਜੇ ਮਿਲਾ ਏ।
मिलेगा तो। दाना तो दिया।
ਬੇਟਾ, ਦਾਣਾ ਨਹੀਂ ਪਾਇਆ।
पहली पा दिया है, दाना है ना उसमें।
ਦੇਖ ਤਾਂ ਰਹੀ ਹੈ ਮੈਂਸ, ਕਿਆ ਪਤਾ ਮਿਲੇ ਜਾਵੇ। ਦੇਖੀ, ਦੋਏ ਮੈਸਾਂ ਨੇ ਕੱਟਾ ਕਿਸ ਤਰ੍ਹਾਂ ਵਿੱਚ ਫਸਾਇਆ ਪਿਆ, ਸੁੰਗੜਿਆ ਪਿਆ ਉਹ। ਉਹ ਮੈਸ ਨੂੰ ਥੋੜੇ ਇੱਧਰ ਕਰ ਦੇ।
ਕੋਈ ਨਹੀਂ। ਉਹ ਮੱਛਰਦਾਨੀ ਪਰਾਂ ਤੇ ਗਿਰ ਗਈ।
ਆ ਤਾਂ ਦੁੱਧ ਵੀ ਨਾ ਔਖਾ ਹੋ ਜਾਣਾ। ਸਾਨੂੰ ਇਹ ਸੀਗਾ ਵੀ ਦੂਜੀ ਮੱਝ ਨਾਲ ਰਲਾ ਦੂਗੀ ਇੰਨੇ ਨੂੰ, ਚਲ ਦੂਜੀ ਮੱਝ ਸੂ ਜੂਗੀ 2 ਮਹੀਨੇ ਤੱਕ, ਤਿਉਹਾਰਾਂ 'ਚ ਸੂਗੀ। ਪਰ ਇਹ ਵੀ ਤੰਗ ਕਰਦੀ ਹੈ ਹੁਣ ਤਾਂ, ਬਾਕੀ ਦੇਖੀ ਜਾਊਗੀ। ਮੱਛਰ ਬਹੁਤ ਹੈ ਬਾਹਰ, ਬਹੁਤ ਬਾਹਲਾ ਮੱਛਰ ਹੋਇਆ ਪਿਆ ਹੈ। ਇਹਨਾਂ ਨੂੰ ਅੰਦਰ ਸੁੱਕਣੇ ਪਾਉਂਗੀ ਹੁਣ ਜਾ ਕੇ, ਸੁੱਕਣੇ ਤਾਂ ਬਾਅਦ ਚ ਪਾਉਂਗੀ, ਵੈਸੇ ਪਹਿਲਾਂ ਜਾ ਕੇ ਰੋਟੀ ਬਣਾਈਏ, ਰੋਟੀ ਬਣਾ ਕੇ ਖਵਾਈਏ ਸਾਰਿਆਂ ਨੂੰ। ਉਹ ਮੀਂਹ ਪੈਣ ਤੋਂ ਬਾਅਦ ਚ ਜਿਹੜੀ ਧੁੱਪ ਚੜ੍ਹੀ ਹੈ ਨਾ ਹੁਣ, ਇਹਨੇ ਬਹੁਤ ਜ਼ਿਆਦਾ ਗਰਮੀ ਕਰੀ ਪਈ ਹੈ, ਬਾਹਲਾ ਬੁਰਾ ਹਾਲ ਹੋਇਆ ਪਿਆ। ਕੁਛ ਕੱਪੜੇ ਧੋਤੇ ਸ਼ਾਮ ਨੂੰ ਸੀਗੇ, ਹਜੇ ਹੈਗੇ ਨੇ ਸਲਾਬੇ ਜੇ। ਪਾਪਾ ਜੀ ਦਾ ਬਿਸਤਰਾ ਧੋਇਆ ਸੀਗਾ। ਪਤਾ ਕੀ ਕਰਦੇ ਨੇ ਸਾਡੇ ਪਾਪਾ ਜੀ? ਤੇਲ ਲਾ ਲੈਂਦੇ ਨੇ ਇੰਨਾ ਜ਼ਿਆਦਾ, ਹਨਾ, ਖੋਪੇ ਦਾ ਤੇਲ ਲਾ ਲਾ ਕੇ ਲੱਤਾਂ ਨੂੰ ਮਾਲਸ਼ ਕਰ ਕਰਕੇ ਨਾ ਪਈ ਜਾਣਗੇ ਮੰਜੇ ਤੇ, ਹਨਾ, ਮਤਲਬ ਕਿ ਸਾਰਾ ਬਿਸਤਰਾ, ਮੈਂ ਕਹੀ ਜਾਵਾਂ ਵੀ ਕਿੱਥੋਂ ਸਲਾਬ ਜਿਹੀ ਦੀ ਸਮੈਲ ਆਉਂਦੀ ਹੈ ਨਾ, ਅਜੀਬ ਜੀ, ਅਜੀਬ ਜੀ।
ਤਾਂ ਨਾ ਮੈਂ ਅੱਜ ਸਮਾਰ ਕੇ ਦੇਖਿਆ ਵੀ ਘਰ ਕਿੱਥੋਂ ਆਉਂਦੀ ਹੈ, ਦੇਖਿਆ ਬਿਸਤਰੇ ਚੋਂ ਆਉਂਦੀ ਹੈ। ਫਿਰ ਬਿਸਤਰਾ ਧੋਤਾ, ਚਲ ਹੈ ਤਾਂ ਥੋੜਾ ਜਿਹਾ ਉਹ ਸਲਾਬਾ ਜਿਹਾ ਹੈ। ਮੈਂ ਕਿਹਾ ਸਵੇਰੇ ਫੇਰ ਸੁੱਕਣਾ ਪਾ ਦੂੰਗੀ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਸਰਾਣਾ ਧੋਤਾ ਹੋਇਆ। ਤੇ ਆਪਾਂ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਜਿਹੇ ਵਲੋਗ ਨਾਲ। ਵਲੋਗ ਵੀ ਕੀ ਬਣਾਈਏ ਹਨਾ, ਇਹ ਸੋਚ ਜਾਣਾ ਉਹੀ ਰੋਜ਼ ਰੋਟੀ ਪਾਣੀ, ਉਹੀ ਰੋਜ਼ ਕੰਮਕਾਰ ਹਨਾ। ਕਿਤੇ ਇਹ ਤਾਂ ਹੈ ਨਹੀਂ ਵੀ ਕਿਤੇ ਘੁੰਮਣ ਗਏ ਹੋਏ ਜਾਂ ਕੁਛ, ਬਸ ਘਰ, ਘਰ ਤੋਂ ਰਾਜਪੁਰੇ, ਰਾਜਪੁਰੇ ਤੋਂ ਘਰ, ਰੋਟੀ ਬਣਾ ਲਓ, ਕੱਪੜੇ ਧੋ ਲਓ, ਬਸ ਇਹੀ ਕੰਮ ਨੇ ਸਾਰਾ ਦਿਨ ਮੁੱਕਦੇ ਹੈਗੇ। ਸਗੋਂ ਹੁਣ ਬਸ ਦੀਵਾਲੀ ਦੀਆਂ ਸਾਫ਼ ਸਫਾਈਆਂ ਸ਼ੁਰੂ ਹੋ ਜਾਣਗੀਆਂ। ਚਲੋ ਜੀ, ਮਿਲਾਂਗੇ ਨੈਕਸਟ ਵਲੋਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।